ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to my YouTube channel. So ਨਵੀਆਂ ਨਵੀਆਂ ਵੀਡੀਓ ਦੇਖਣ ਲਈ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਇੱਕ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਆ ਕਰੋ, ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਪਤਾ ਲੱਗ ਜੇ ਵੀ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਜਾਂ ਨਹੀਂ ਲੱਗਦੀ, ਜਾਂ ਕਿਹੋ ਜਿਹੇ ਕੰਟੈਂਟ ਚਾਹੀਦੇ ਆ ਨਾ। ਤੇ ਜਿਹੜਾ ਅੱਜ ਦਾ ਆਪਣਾ ਤੁਸੀਂ ਥੰਬਨੇਲ 'ਤੇ ਦੇਖਿਆ ਹੋਣਾ ਵੀ alloy wheel ਦੇ ਨੁਕਸਾਨ ਫਾਇਦੇ, ਉਹ ਅੱਜ ਤੁਹਾਨੂੰ ਸਾਰਾ ਦੱਸਦੇ ਹਾਂ ਆਪਾਂ ਇਹ ਵੀਡੀਓ ਦੇ ਵਿੱਚ। ਆਹ ਹੁਣ ਜਿਵੇਂ ਤੁਸੀਂ ਆਹ ਕਾਰ ਹੈ ਨਾ ਖੜ੍ਹੀ ਦੇਖਦੇ ਆ, ਇਹ ਮੈਂ ਜਾ ਕੇ ਆਇਆ ਹੈ ਨਾ, ਮੈਂ ਇਹਦੇ 'ਤੇ 100 ਕਿਲੋਮੀਟਰ ਜਾ ਕੇ ਆਇਆ, ਫਿਰ ਵੀ ਇਹ ਗੱਡੀ 'ਤੇ ਇੱਕ ਵੀ ਪਾਸੇ 'ਤੇ ਉਹ ਨਹੀਂ ਹੋਣਾ ਕੋਈ ਪਾਣੀ ਵਿੱਚ ਦੀ ਵੀ ਲੰਘਾਈ। ਉਹਦਾ ਕਾਰਨ ਕੀ ਹੈ? ਜਿਹੜੇ ਟਾਇਰ ਆਏ ਬਾਡੀ ਲਾਈਨ ਦੇ ਅੰਡਰ ਆਏ, ਕੰਪਨੀ ਵਾਲੇ ਹੀ ਟਾਇਰ ਆ ਜਿਹੜੇ ਨਾਲ ਆਉਂਦੇ ਆ ਅਤੇ ਉਹੀ ਰਿਮ ਆ, ਉੱਤੇ ਵੀਲ ਕੱਪ ਪਾਏ ਵੇ ਆ, alloy wheel ਨਹੀਂ ਪਾਏ ਵੇ। ਜਦੋਂ ਆਪਾਂ alloy wheel ਪਾਉਂਦੇ ਆ, ਟਾਇਰ ਬਾਡੀ ਲਾਈਨ ਤੋਂ ਬਾਹਰ ਆ ਜਾਣਗੇ। ਜਿਹੜੇ ਆਫਟਰ ਮਾਰਕੀਟ ਪਾਵਾਂਗੇ ਆਉਣੇ ਆਉਣੇ, ਕਿਉਂਕਿ ਟਾਇਰ ਵੀ ਚੌੜੇ ਹੋ ਜਾਂਦੇ ਆ ਅਤੇ ਥੋੜ੍ਹੇ ਚੌੜੇ ਪਾਉਣੇ ਪੈਂਦੇ ਆ alloy wheel ਨਾਲ। ਉਹਦੇ ਨਾਲ ਜਦੋਂ ਇੱਕ ਗੇੜਾ ਵੀ ਲਾ ਆਉਂਦਾ ਨਾ ਕਾਰ 'ਤੇ, ਤਾਂ ਉਹ ਬਾਰੀਆਂ ਦੇ ਨੀਚੇ ਛਿੱਟੇ ਜਿਹੇ ਪੈ ਜਾਂਦੇ ਆ ਪਾਣੀ ਦੇ, ਉਹਦੇ ਨਾਲ ਗੱਡੀ ਗੰਦੀ ਹੋ ਜਾਂਦੀ ਇੱਕ ਗੇੜੇ 'ਚ। ਇੱਕ ਤਾਂ ਇਹ ਨੁਕਸਾਨ ਆ। ਦੂਜਾ ਇਹ ਆ ਵੀ ਮੈਂ ਪਵਾਏ ਵੀ ਆ ਪਹਿਲਾਂ ਗੱਡੀਆਂ ਦੇ, ਭੰਨੇ ਵੀ ਆ, ਪਰ ਉਹ ਵੀ ਆ ਬਾਅਦ 'ਚ ਮਿਲਦੇ ਬਹੁਤ ਔਖੇ ਆ, ਕਿਉਂਕਿ ਮੇਰੇ ਅੱਗੇ ਗੱਡੀ ਦੇ ਟੁੱਟ ਗਏ ਸੀਗੇ ਦੋ, ਮੈਂ ਲੁਧਿਆਣਿਓਂ ਪਵਾਈ ਸੀ। ਮੈਂ ਲੁਧਿਆਣੇ ਉਹ ਸ਼ੋਪ 'ਤੇ ਵੀ ਜਾ ਆਇਆ। ਪਹਿਲਾਂ ਤਾਂ ਉਹਨਾਂ ਦੀ ਗੱਲ ਇਹ ਸੀ ਵੀ ਜਦੋਂ ਮਰਜ਼ੀ ਜਿੰਨੇ ਮਰਜ਼ੀ ਲੈ ਜਾਓ, ਮੁੜ ਕੇ ਕਹਿੰਦੇ ਐਂ ਤਾਂ ਔਖਾ ਹੋ ਜਾਂਦਾ, ਸੈੱਟ ਖਰਾਬ ਹੋ ਜਾਂਦਾ, ਵੀ ਅਸੀਂ ਇੰਨੇ ਐਕਸਟਰਾ ਲਵਾਂਗੇ, ਐਂ ਮੁੜ ਕੇ ਵੀ ਬਹੁਤ ਦਿੱਕਤ ਆਉਂਦੀ ਆ। ਜਿਹੜਾ ਰਿਮ ਹੈ 250-300 ਦਾ ਜਾਂ ਜਿਵੇਂ ਜਿੱਥੋਂ ਮਰਜ਼ੀ ਲੈ ਲਓ। ਹਾਂ, ਜਾਂ ਪਾਉਣੇ ਆ alloy wheel ਤਾਂ ਕੰਪਨੀ ਦੇ ਪਾ ਲਓ, ਜਿਹੜੇ ਟੋਪ ਮਾਡਲ 'ਚ ਆਉਂਦੇ ਆ, ਉਹ ਫਰਕ ਆ। ਹੁਣ ਆਹ ਦੇਖੋ, ਇੱਥੋਂ ਟਾਇਰਾਂ ਦਾ ਪਤਾ ਲੱਗਦਾ ਕਿੰਨੇ ਬਾਡੀ ਲਾਈਨ ਅੰਦਰ ਆ। ਜਿਹੜੇ ਇਹਦੇ ਹੋਣਗੇ ਦੂਜੇ ਆਫਟਰ ਮਾਰਕੀਟ ਵਾਲੇ, ਉਹ ਬਾਹਰ ਹੋਣਗੇ ਤੋਂ ਆ ਫੈਂਡਰ ਤੋਂ ਉਹਨਾਂ ਨੇ ਬਾਹਰ ਜਾਣਾ, ਅਤੇ ਉਹ ਫਿਰ ਤੁਸੀਂ ਆਪ ਵੀ ਵੇਖ ਲਓ, ਉਹਨਾਂ ਨੇ ਗੱਡੀ ਵੀ ਗੰਦੀ ਕਰਨੀ ਆ। ਅਤੇ ਬਾਕੀ ਮਾਈਲੇਜ ਦਾ ਤਾਂ ਬਾਹਲਾ ਫਰਕ ਨਹੀਂ ਪੈਂਦਾ ਜੇ ਟਾਇਰ ਨਾ ਚੌੜਾ ਪਾਈਏ ਤਾਂ। ਅਤੇ ਹੁਣ ਜਿਹੜਾ ਮੇਨ ਤੁਹਾਨੂੰ ਦੱਸਦੇ ਹਾਂ ਕਾਰਨ ਵੀ ਆਪਾਂ ਇਹਦੇ ਕਿਉਂ ਨਹੀਂ ਪਵਾਏ, ਕਿਉਂਕਿ ਇਹਨੂੰ ਮੈਂ ਹੁਣ ਕਰਦਾ ਯੂਜ਼, ਕੰਮ 'ਚ ਕਰੀ ਦੀ ਆ। ਦੇਖੋ ਕਿੰਨੀ ਕੁ ਵਿੱਥ ਰਹਿ ਗਈ ਟਾਇਰ ਨਾਲ, ਕਿਉਂਕਿ ਇਹਦੇ ਵਿੱਚ ਹੁਣ ਸਮਾਨ ਆ, ਤੁਹਾਨੂੰ ਦਿਖਾਉਣਾ ਕਿੰਨਾ ਸਮਾਨ ਆ ਇਹਦੇ 'ਚ ਲੱਦਿਆ। ਇਹਦੇ ਵਿੱਚ 1.5 ਕੁਇੰਟਲ ਵਜਨ ਹੋਣਾ, ਤਿੰਨ ਗੱਟੇ ਆ, ਕਿਉਂਕਿ ਆ ਘਰ ਦੇ ਕੰਮਾਂ ਕਾਰਾਂ 'ਚ ਜੋ ਆ ਫੀਡ ਆ ਪਸ਼ੂਆਂ ਦੀ ਲੈ ਕੇ ਆਉਣਾ ਨਾ ਸਮਾਨ। ਆਪਾਂ ਨੂੰ ਐਂ ਹੁੰਦਾ ਵੀ ਚੱਲ ਰੱਖਿਆ ਕਾਰ 'ਚ, ਡਿੱਗੀ 'ਚ ਰੱਖਿਆ, ਕਿੱਥੇ ਸੀਟਾਂ ਲਵੇੜਨੀਆਂ, ਆਪਾਂ ਡਿੱਗੀ 'ਚ ਹੀ ਸੱਟ ਲੈਂਦੇ ਹਾਂ ਸਮਾਨ। ਅਤੇ ਹੁਣ ਤਿੰਨ ਗੱਟੇ ਰੱਖੇ ਵੇ ਆ ਅਤੇ ਜਮਾਂ ਟਾਇਰ ਨਾਲ ਲੱਗਦੇ ਆ ਉਹਦੇ, ਪਰ ਇਹ ਫੈਂਡਰ ਦੇ ਨਾਲ ਨਹੀਂ ਲੱਗਦੇ, ਕਿਉਂਕਿ ਜੇ ਹੋਰ ਵੀ ਨੀਚੇ ਨੂੰ ਬੈਠਣਗੇ ਉਖਲੀ ਆ ਕੇ ਤਾਂ ਇਹਨਾਂ ਨੇ ਵਿੱਚ ਜਾਣਾ। ਹੁਣ ਦੇਖੋ ਖਾਲੀ ਦੇ ਵਿੱਚ ਦੇਖੋ, ਉੱਥੇ ਇੱਕ ਉਂਗਲ ਦਾ ਵੀ ਫਰਕ ਨਹੀਂ ਸੀਗਾ ਅਤੇ ਆਹ ਹੁਣ ਦੇਖ ਲਓ ਕਿੰਨਾ ਫਰਕ ਆ, ਖਾਲੀ ਖੜ੍ਹੀ ਆ। ਸੋ ਇਹ ਵੀਲ ਉਹਦੇ ਵਾਸਤੇ ਜਿਹਨੇ ਜਮਾਂ ਸ਼ੌਂਕੀਆ ਗੱਡੀ ਰੱਖਣੀ ਆ ਨਾ, ਵੀ ਇਕੱਲਾ ਆਉਣਾ ਜਾਣਾ ਮਾੜਾ ਮੋਟਾ, ਐਂ ਵੀ ਹੈ ਨਹੀਂ ਕਿ, ਕਿਉਂਕਿ ਆਪਾਂ ਨੂੰ ਇਹ ਆ ਵੀ ਸਾਰਿਆਂ ਨੂੰ ਕੰਮਾਂ ਕਾਰਾਂ 'ਚ ਇਹ ਹੁੰਦਾ ਵੀ ਕੋਈ ਸਮਾਨ ਖਰੀਦਿਆ ਸੈੱਟ ਗੱਡੀ 'ਚ, ਸਾਰਾ ਐਂ ਹੁੰਦਾ ਨਾ। ਸੋ ਵੀਡੀਓ ਨਾਲ ਬਣੇ ਰਹਿਣ ਲਈ ਧੰਨਵਾਦ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਓ।